ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਪਾਲਕ ਬੱਚੀਆਂ ਚੰਗੇ ਰਿਕਾਰਡ ਵਾਲੀਆਂ ਤੇ ਇੱਕ ਬੈੜ ਦੁੱਧ ਦਿੰਦੀ, ਤਿੰਨ ਨਗ ਸੇਲ ਆ। ਡਿਟੇਲ ਬਾਈ ਤੋਂ ਪੁੱਛਦੇ ਆਓਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਵੀਰੇ ਪਿੰਡ ਗਹਿਲਾ, ਨਾਂ ਗਗਨਦੀਪ ਸਿੰਘ, ਜ਼ਿਲ੍ਹਾ ਬਰਨਾਲਾ।
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਜੀ ਆਪਣਾ?
ਹਾਂ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਸੰਤਾਲੀ ਅੱਸੀ,
ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਸੰਤਾਲੀ ਅੱਸੀ।
ਜ਼ੀਰੋ ਸੰਤਾਲੀ ਅੱਸੀ।
ਜਿਹੜੀ ਪਹਿਲਾ ਨੰਬਰ ਤੇ ਆਪਾਂ ਬੱਚੀ ਦੇਖ ਰਹੇ ਹਾਂ, ਕਿੰਨੀ ਕੁ ਉਮਰ ਆ ਤੇ ਕਿਹੜੇ ਸੀਮਨ ਦੀ ਹੈ ਇਹ?
ਇਹ ਵੀਰੇ ਹੈਗੀ ਆ ਹੈਮਰ ਦੀ, ਸੈਕਸਰ ਸੀਵਰ ਦੀ ਜਿਹੜੀ।
ਠੀਕ ਹੈ, ਸੈਕਸਰ ਦੇ ਹੈਮਰ ਸੀਮਨ ਦੀ ਆ।
ਹਾਂ, ਇਹ ਆਪਾਂ ਲਿਆਏ ਸੀ ਢਾਈ ਕੁ ਮਹੀਨੇ ਦੀ ਵੀਹ ਹਜ਼ਾਰ ਰੁਪਏ ਦੀ। ਹੁਣ ਇਹ ਮੇਰੇ ਕੋਲ ਤੇਰਾਂ ਮਹੀਨੇ ਹੋ ਗਿਆ, ਇਹਨੂੰ ਪੰਦਰਾਂ ਮਹੀਨੇ ਉਮਰ ਆ, ਖੀਰੀ ਆ,
ਠੀਕ ਹੈ, ਦੰਦੋਂ ਬਿਲਕੁਲ ਖੀਰੀ ਆ।
ਜਮਾ ਖੀਰੀ ਆ।
ਠੀਕ ਹੈ, ਫਾਰਮ ਚ ਲਈ ਸੀ?
ਹਾਂ, ਫਾਰਮ ਚੋਂ ਲਈ।
ਕੀ ਰਿਕਾਰਡ ਸੀ ਇਹਦੀ ਮਾਂ ਦਾ?
ਰਿਕਾਰਡ ਤਾਂ ਵੀਰੇ ਚਾਲੀ ਤੋਂ ਬਿਆਲੀ ਲੀਟਰ ਕਹਿੰਦੇ ਸੀ ਉਹ, ਮੈਂ ਤਾਂ ਮਿਹਨਤ ਨਾਲ ਲੈ ਕੇ ਆਇਆ, ਦਿੰਦੇ ਨਹੀਂ ਸੀਗੇ।
ਠੀਕ ਹੈ, ਤੇ ਅੱਜ ਇਹਦਾ ਰੇਟ ਕੀ ਰੱਖਿਆ?
ਅੱਜ ਇਹਦਾ ਵੀਰੇ ਕਰ ਲਾਂਗੇ ਫੋਨ ਤੇ, ਜਾਇਜ਼ ਹੀ ਹੋਊ।
ਠੀਕ ਹੈ, ਤੇ ਥਣ ਥੁਣ ਚਾਰ ਹੀ ਆ?
ਹਾਂ, ਥਣ ਥਣ ਚਾਰ ਹੀ ਆ ਸਾਰੇ, ਆਹ ਦੇਖੋ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਹੈਮਰ ਦੇ ਸੀਮਨ ਦੀ ਆਪ ਆ। ਵੀਰ ਕਹਿੰਦਾ ਫਾਰਮ ਦੇ ਵਿੱਚੋਂ ਢਾਈ ਮਹੀਨੇ ਦੀ ਪਰਚੇਸ ਕਰੀ ਸੀ ਚੰਗੀ ਕੀਮਤ ਲਾ ਕੇ, ਤੇ ਸ਼ੌਂਕ ਨਾਲ ਸਾਂਭੀ ਆ ਬਾਈਆਂ ਨੇ। ਤੇਰਾਂ ਮਹੀਨਿਆਂ ਦੀ ਬੱਚੀ ਹੋ ਗਈ, ਸਾਲ ਤੋਂ ਅਬਾਬਾ।
ਮੈਂ ਇਹਦਾ ਫਰਸ਼ ਫੁਰਸ਼ ਲਾਉਣਾ ਗਰਮੀ ਦਾ ਕਰਕੇ ਵੀਰੇ, ਤਾਂ ਵੇਚਦਾ ਪਿਆ।
ਠੀਕ ਹੈ, ਸੋ ਮੂੰਹ ਮੱਥਾ ਦੇਖੋ, ਸਿੰਗ ਵਗੈਰਾ ਦਗੇ ਵੇ ਆ ਤੇ ਥਣ ਚਾਰ ਹੀ ਆ, ਕਿ ਫੋਟ ਸੰਗ ਨਹੀਂ ਹਨਾ। ਤੇ ਸੋਹਣੀ ਸਾਫ ਸੁਥਰੀ ਚੰਗੀ ਝੋਲੀ ਦੀ ਹੈ, ਹੈਮਰ ਦੇ ਸੀਮਨ ਦੀ ਆਪ ਆ ਗਈ ਬੱਚੀ ਇਹ। ਕੱਦ ਕਾਠ ਚੰਗਾ, ਨੀਅਰ ਅਬਾਊਟ ਅੰਦਾਜ਼ਾ ਲਾਈਏ ਆਪਾਂ ਵੀ ਪੰਜ ਚਾਰ ਮਹੀਨੇ ਸਾਂਭ ਕੇ ਸੀਮਨ ਲੈਣ ਵਾਲੇ ਜਮਾ ਹਨਾ।
ਸੀਮਨ ਦਾ ਵੀਰੇ ਹੁਣ ਚਾਹੇ ਧਰਾ ਦੇ ਦੇ, ਹੀਟ ਕੱਢਦੀ ਆ ਪੂਰੇ, ਵਜਨ ਬਹੁਤ ਆ, ਦੇਖੋ ਨਾ, ਬੱਚਾ ਹੁੰਦਾ ਹੈ ਪਰ ਪੂਰਾ ਉਹ।
ਠੀਕ ਹੈ, ਹੀਟ ਕਰ ਗਈ ਇੱਕ। ਠੀਕ ਹੈ, ਠੀਕ ਹੈ ਜੀ, ਆਪਦਾ ਦੋ ਕੁ ਮਹੀਨੇ ਲਗਭਗ ਸਾਂਭ ਲਈਏ ਹਨਾ, ਵਧੀਆ ਬਣ ਜੂਗੀ, ਸੋਹਣਾ ਬੋਡੀ ਵੇਟ ਕਰ ਜੂਗੀ ਆਪਦੀ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ। ਤੇ ਦੰਦੋਂ ਬਿਲਕੁਲ ਖੀਰੀ, ਤੇਰਾਂ ਮਹੀਨੇ ਏਜ ਹੈ, ਹੈਮਰ ਦੇ ਸੀਮਨ ਦੀ ਆਪ ਆ, ਚਾਲੀ ਬਿਆਲੀ ਕਿਲੋ ਦੀ ਮਾਂ ਦਾ ਰਿਕਾਰਡ ਸੀ,
ਤੇਰਾਂ ਮਹੀਨੇ ਆਪਣੇ ਕੋਲੇ ਹੈਗੇ ਵੀਰੇ, ਦੋ ਮਹੀਨੇ ਦੀ ਪਹਿਲਾਂ ਹੀ ਪੰਦਰਾਂ ਮਹੀਨੇ।
ਪੰਦਰਾਂ ਮਹੀਨੇ ਦੀ ਏਜ ਆ। ਅੱਗੇ ਜਿਹੜੀ ਦੋ ਨੰਬਰ ਦੇਖ ਰਹੇ ਆ ਆਪਾਂ ਡਾਇਮੰਡ ਵਿੱਚ।
ਇਹ ਵੀਰੇ ਦਸ ਮਹੀਨੇ ਦਾ ਬੱਚਾ, ਇਹ ਹੈਗਾ ਸੈਕਸਡ ਸੀਵਰ ਦਾ, ਰਵੈਂਡਾ ਦਾ, ਰਵਾਂਡਾ ਕੀ ਕਹਿੰਦੇ ਉਹਨੂੰ।
ਠੀਕ ਹੈ, ਅੱਛਾ, ਰਮਾਡਾ ਦੇ ਸੈਕਸਰ ਸੀਮਨ ਦੀ ਆ, ਥਣ ਇਹਦੇ ਵਿੱਚ ਆ ਰਹੀ ਆ।
ਥਣ ਇਹਦੇ ਵੀ ਚਾਰ ਹੀ ਆ, ਇਹਦੀ ਵੀ ਬਿਊਟੀ ਦੇਖ, ਆਪਾਂ ਐ ਨਹੀਂ ਹੈਗੇ ਵੀ ਪੂਰੇ ਟੌਪ ਨਾਲ ਬੱਚੇ ਪੂਰੇ ਮਹਿੰਗੇ ਲਏ ਵੇ ਆ।
ਠੀਕ ਹੈ, ਇਹਦੀ ਮਾਂ ਦਾ ਰਿਕਾਰਡ,
ਇਹਦੀ ਮਾਂ ਦਾ ਰਿਕਾਰਡ ਵੀ ਚਾਲੀ ਬਿਆਲੀ ਕਿਲੋ ਪਲੱਸ ਹੀ ਆ।
ਇਹਦਾ ਰੇਟ ਵੀ ਫੋਨ ਤੇ।
ਹਾਂ, ਇਹਦਾ ਰੇਟ ਵੀ ਫੋਨ ਤੇ ਹੋਊ ਹੋਊ ਜਾਇਜ਼ ਜੀ।
ਠੀਕ ਹੈ, ਜੋੜਾ ਇਕੱਠਾ ਹੀ ਦੇ ਦਾਂਗੇ।
ਹਾਂ, ਇਕੱਠਾ ਵੀ ਦੇ ਦਾਂਗੇ।
ਸੋ ਜੋੜਾ ਵੀਰ ਕਹਿੰਦਾ ਇਕੱਠਾ ਵੀ ਦੇ ਦਾਂਗੇ, ਜੇ ਕਿਨੇ ਸਿੰਗਲ ਸਿੰਗਲ ਲੈਣੇ ਤਾਂ ਵੀ ਮਿਲ ਜੂਗੀ। ਤੇ ਚਾਲੀ ਬਿਆਲੀ ਕਿਲੋ ਮਾਂ ਦਾ ਇਹਦਾ ਰਿਕਾਰਡ ਆ, ਸੈਕਸੜ ਦੇ ਅਰਮਾਡਾ ਸੀਮਨ ਦੀ ਆ ਗਈ ਹਨਾ।
ਹੈਂ, ਦਸ ਮਹੀਨੇ ਦੀ ਆ,
ਠੀਕ ਆ, ਦਸ ਮਹੀਨੇ ਪੂਰੀ ਇਹਦੀ ਏਜ ਆ, ਸੈਕਸੜ ਦੇ ਅਰਮਾਡਾ ਸੀਮਨ ਦੀ।
ਪੂਰਾ ਵਜਨ ਪੂਰਾ, ਤਾਰਾਂ ਇਹ ਵੀ ਦਿੰਦੀ ਆ।
ਠੀਕ ਹੈ, ਸੋ ਬੱਚੀ ਦੇਖੋ ਯਾਰ, ਸੋਹਣੀ ਸਾਫ ਸੁਥਰੀ ਵਧੀਆ ਰਾਜੀ ਸਮੀ ਬਲੀ ਹਨਾ। ਤੇ ਇਹ ਆ ਗਈ ਦੂਜੇ ਨੰਬਰ ਤੇ। ਤੇ ਲਗਭਗ ਜੋੜਾ ਸਾਂਭ ਕੇ ਰੱਖੀ ਆਪਾਂ, ਉਹ ਦੋ ਢਾਈ ਮਹੀਨੇ ਚ, ਇਸ ਵਕਤ ਨੀਅਰ ਅਬਾਊਟ ਤਿੰਨ ਚਾਰ ਮਹੀਨੇ ਲਊਗੀ। ਜੋੜਾ ਆਪਾਂ ਦਿਖਾਤਾ ਜਰਸੀ ਬੱਚੀਆਂ ਦਾ। ਅੱਗੇ ਤਿੰਨ ਨੰਬਰ ਤੇ ਬੈੜ ਦੇਖ ਰਹੇ ਆ ਬਾਈ ਜੀ ਜਿਹੜੀ ਆਪਾਂ,
ਬੈੜ ਵੀਰੇ ਇਹ ਅਠੱਤੀ ਕੁ ਦਿਨ ਹੋ ਗਏ ਤੇ ਟੀਕਾ ਭਰਾਏ ਨੂੰ।
ਡੇਢ ਮਹੀਨਾ ਹੋ ਗਿਆ
ਹਾਂ, ਤੇ ਇਹ ਜਿਹੜੀ ਬੈੜ ਆ ਗਈ, ਸੱਤ ਕਿਲੋ ਦੁੱਧ ਆ ਥੱਲੇ, ਆਪਾਂ ਇਹਨੂੰ ਝੂਠ ਨਹੀਂ ਬੋਲਣਾ ਜਿਹੜੀ ਗੱਲ ਹੈਗੀ ਆ। ਉਹ ਹੈ
ਦੋਨੇ ਟਾਈਮਾਂ ਦਾ।
ਆਏ ਜਾਂਚ ਆ, ਚਾਹੇ ਕੋਈ ਚਾਰ ਡੰਗ ਚੋਲੇ।
ਸਾਢੇ ਤਿੰਨ ਕਿਲੋ ਟਾਈਮ ਦਾ ਦੁੱਧ।
ਹਾਂ।
ਇਹਦਾ ਮੁੱਲ?
ਇਹਦਾ ਮੁੱਲ ਯਾਰ ਦੇਣ ਲੈਣ ਹੀ ਜਾਇਜ਼ ਹੀ ਹੋਊ, ਕੋਈ ਆਪਾਂ ਵਾਧਾ ਘਾਟਾ ਨਹੀਂ ਹੋਊ, ਤੇਈ ਹਜ਼ਾਰ ਦੀ ਦੇ ਦਾਂਗੇ।
ਤੋਰੀ ਨੂੰ ਬਾਹਰ ਨੂੰ। ਸੋ ਵੀਰੋ, ਤੇਈ ਹਜ਼ਾਰ ਦੀ ਵੈੜ ਤੁਹਾਨੂੰ ਇਹ ਮਿਲ ਜੂਗੀ ਤੇ ਸੱਤ ਕਿਲੋ ਦੁੱਧ ਆ।
ਵਾਧਾ ਘਾਟਾ ਨਹੀਂ ਹੋਣਾ ਇਹ ਤੋਂ।
ਠੀਕ ਹੈ, ਅੱਗੇ ਤੁਹਾਡੀ ਕਿਸਮਤ ਆ ਵੀ ਗੱਭਣ ਨਿਕਲਦੀ ਹੈ, ਖਾਲੀ ਨਿਕਲਦੀ ਆ। ਸੀਮਨ ਤੇ ਲੱਗਿਆ ਵਾ ਦੁੱਧ ਸੱਤ ਕਿਲੋ, ਰੇਟ ਤੇਈ ਹਜ਼ਾਰ ਰੁਪਈਆ ਬੈੜ ਦਾ। ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਬੈੜ ਚੰਗੀ ਆ, ਸੋਹਣੀ, ਸਾਫ ਸੁਥਰੀ, ਰਾਜੀ ਸਮੀ ਪੜੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਬਾਕੀ ਬਿਊਟੀ ਦੇ ਵਿੱਚ ਆ, ਤਿਆਰ ਹੋ ਗਈ ਬੈੜ, ਪੇਟੀ ਤੋਂ ਬਾਹਰ ਦੀ ਹੈ ਜਮਾਂ। ਚੰਗੀ ਜਾਂਦੀ ਆ, ਨਾੜਾਂ ਨੂੜਾਂ ਬੜੀਆਂ ਚੰਗੀਆਂ ਹਨਾ। ਤੇ ਦੋ ਦਿਖਾ ਦੇ ਆਪਾਂ ਪਾਲਕ ਬੱਚੀਆਂ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਦਿਓ ਬਾਈ ਜੀ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਉਨੱਤੀ ਵੀਰੇ, ਜ਼ੀਰੋ ਸੰਤਾਲੀ।
ਜੀ। ਸੋ ਕੋਈ ਵੀ ਨਗ ਵੀਰ ਵੀਰ ਦੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ।